ਮੇਰੀ ਮਾਂ ਮੇਰੀ ਹੈ, ਮੈਂ ਕੁਝ ਨਹੀਂ ਕਰ ਸਕਦਾ ਤੁਹਾਡੇ ਵਾਸਤੇ। ਮੈਂ ਨਾ ਕੋਈ ਜਗ੍ਹਾ ਲੈ ਕੇ ਦੇ ਸਕਦਾ, ਨਾ ਤੈਨੂੰ ਘਰ ਪਾ ਕੇ ਦੇ ਸਕਦਾ। ਮੈਥੋਂ ਕਿਰਾਇਆ ਤੇ ਹੁਣ ਰੁਲਿਆ ਨਹੀਂ ਜਾਂਦਾ ਬਸ। ਨਾ ਮੈਥੋਂ ਕਿਸੇ ਦੇ ਮੂਹਰੇ ਹੱਥ ਅੱਡਿਆ ਜਾਂਦਾ, ਨਾ ਮੰਗਿਆ ਜਾਂਦਾ ਗਾ। ਮੈਂ ਤਾਂ ਮਰੂੰਗਾ ਹੁਣ, ਮੇਰੇ ਕੋਲ ਕੁਝ ਨਹੀਂ ਹੈਗਾ, ਮੈਂ ਬਹੁਤ ਦੁਖੀ ਹਾਂ ਹੁਣ। ਲੋਕਾਂ ਨੇ ਮੈਨੂੰ ਤਾਨੇ ਮਿਹਣੇ ਮਾਰ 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 ਰੱਖਿਆ ਹੈਗਾ ਵੀ ਤੂੰ ਕੁਝ ਨਹੀਂ ਕਰ ਸਕਦਾ, ਤੂੰ ਕੁਝ ਨਹੀਂ ਕਰ ਸਕਦਾ, ਨਾ ਮਾਂ ਦਾ ਨਾ ਭੈਣ ਦਾ, ਤੂੰ ਕੁਝ ਨਹੀਂ ਕਰ ਸਕਦਾ। ਮੈਂ ਬਹੁਤ ਹੱਥ ਅੱਡ ਕੇ ਦੇਖ ਲਿਆ, ਮੇਰੀ ਕੋਈ ਹੀਲਾ ਨਹੀਂ ਨਿਕਲਿਆ, ਕੋਈ ਮਦਦ ਨਹੀਂ ਹੋਈ। ਮੇਰੇ ਹਾਲਾਤ ਤਾਂ ਇਹ ਹੋ ਗਏ ਵੀ ਲੋਕਾਂ ਨੇ ਤਾਨੇ ਮਿਹਣੇ ਮਾਰਦੇ ਵੀ ਤੇਰਾ ਐਡਾ ਸਰੀਰ ਆ ਵੀ ਤੂੰ ਆਪਣੀ ਮਾਂ ਨੂੰ ਆਪਣੀ ਭੈਣ ਦਾ ਕੁਝ ਨਹੀਂ ਕਰ ਸਕਿਆ।
ਹੂੰ
ਕਰ ਵੀਰੇ ਮੈਂ ਤਾਂ ਨਹੀਂ ਸਕਿਆ, ਮੇਰੀ ਨਿਗਾਹ ਨਹੀਂ ਹੈਗੀ। ਮੇਰੀ ਮਾਂ ਨੂੰ ਅਧਰੰਗ ਦਾ ਅਟੈਕ ਹੋ ਗਿਆ ਸੀ ਤੇ ਪੋਲੀਓ ਦੀ ਕਰਕੇ ਤੁਰਿਆ ਨਹੀਂ ਜਾਂਦਾ ਵੀਰੇ। ਹੁਣ ਭੈਣ ਮੇਰੀ ਉਹਨੂੰ ਸੁਣਦਾ ਨਹੀਂ ਵੀਰੇ, ਨਾ ਉਹ ਬੋਲਦੀ ਹੈ।
ਹੂੰ ਹਾਲਾਤ ਕਿਵੇਂ ਕਿਵੇਂ ਏਦਾਂ ਦੇ ਹਾਲਾਤ ਬਣ ਗਏ ਤੁਹਾਡੇ? ਕੀ ਗੱਲਬਾਤ ਹੋਈ ਸੀ ਸ਼ੁਰੂ ਤੋਂ ਦੱਸੋਗੇ ਵਿਸਥਾਰ ਨਾਲ?
ਵੀਰੇ ਸ਼ੁਰੂ ਤੋਂ ਪਹਿਲਾਂ ਮੇਰੀ ਨਿਗਾਹ ਘੱਟ ਗਈ ਛੋਟੇ ਹੁੰਦੇ ਦੀ, ਤੇ ਮੇਰੀ ਭੈਣ ਦੇ ਕੰਨਾਂ ਦੇ ਪਰਦੇ ਡੁੱਲਣ ਲੱਗ ਗਏ। ਉਦੋਂ ਬਾਅਦ ਵੀਰੇ ਮੇਰਾ ਵੀ ਇਲਾਜ ਕਰਾਇਆ, ਮੇਰੇ ਡੈਡੀ ਨੇ ਮੇਰੀ ਭੈਣ ਦਾ ਵੀ ਕਰਾਇਆ, ਨਾ ਮੈਂ ਠੀਕ ਹੋ ਸਕਿਆ ਨਾ ਮੇਰੀ ਭੈਣ ਠੀਕ ਹੋ ਸਕੀ।
ਪਿਤਾ ਦੀ ਮੌਤ ਕਿਵੇਂ ਹੋਈ?
ਵੀਰੇ ਮੇਰੇ ਡੈਡੀ ਦਾ ਉਰੇ ਸੜਕ ਤੇ ਐਕਸੀਡੈਂਟ ਹੋ ਗਿਆ ਸੀ, ਉਹ ਉਹਨਾਂ ਦੇ ਸਿਰ 'ਤੇ ਸੱਟ ਲੱਗ ਗਈ, ਮੈਂਟਲੀ ਅਪਸੈਟ ਹੋ ਗਏ ਵੀਰੇ।
ਹੂੰ
ਜਿਹੜਾ ਮੋਟਰਸਾਈਕਲ ਭੱਜਿਆ ਸੀ ਉਹ ਭੱਜ ਗਿਆ ਵੀਰੇ। ਉਹ ਤੋਂ ਬਾਅਦ ਬਸ ਮੇਰੇ ਲੋਕਾਂ ਤੋਂ ਪੈਸੇ ਫੜ ਫੜ ਕੇ ਮੈਂ ਇਲਾਜ ਕਰਾਇਆ, ਪਰ ਉਹ ਨਹੀਂ ਠੀਕ ਹੋ ਸਕੇ ਵੀਰੇ।
ਹੂੰ ਕਮਾਈ ਦਾ ਸਾਧਨ ਕੀ ਹੈ? ਜਿਹੜੇ ਘਰ 'ਚ ਤੁਸੀਂ ਰਹਿ ਰਹੇ ਹੋ, ਤੁਹਾਡਾ ਘਰ ਆਪਣਾ ਖੁਦ ਦਾ ਤੁਹਾਡਾ ਘਰ ਹੈ?
ਵੀਰੇ ਕਿਰਾਏ ਦਾ ਘਰ ਆ ਸਾਡਾ ਆਪਦਾ, ਸਾਡਾ ਵੀਰੇ ਮਕਾਨ ਵੀ ਵਿਕ ਗਿਆ, ਸਭ ਕੁਝ ਅਸੀਂ ਬਰਬਾਦ ਹੋ ਗਏ ਇਲਾਜ ਕਰਾਉਂਦੇ ਕਰਾਉਂਦੇ ਵੀਰੇ, ਸਭ ਕੁਝ ਵਿਕ ਗਿਆ।
ਹੂੰ ਘਰ ਦਾ ਕਿਰਾਇਆ ਕਿੰਨਾ ਹੈ?
ਘਰ ਦਾ ਕਿਰਾਇਆ ਵੀਰੇ ਚਾਰ ਹਜ਼ਾਰ ਰੁਪਇਆ, ਪੰਦਰਾਂ ਸੌ ਮੇਰੀ ਪੈਨਸ਼ਨ ਹੈ, ਪੰਦਰਾਂ ਸੌ ਮੰਮੀ ਦੀ ਹੈ। ਭੈਣ ਦਾ ਮੇਰੀ ਦਾ ਹੈਂਡੀਕੈਪਟ ਦਾ ਕਾਰਡ ਵੀਰੇ ਹੁਣ ਬਣ ਕੇ ਆਊਗਾ, ਟੈਸਟ ਉਹਦਾ ਹੁਣ ਹੋਇਆਗਾ।
ਹੂੰ ਸੁਣਦਾ ਨਹੀਂ?
ਉਹਨੂੰ ਵੀਰੇ ਨਾ ਸੁਣਦਾ ਨਾ ਉਹ ਬੋਲਦੀ ਹੈ।
ਹੂੰ
ਜਦੋਂ ਦਾ ਮੇਰਾ ਡੈਡੀ ਮਰਿਆ ਵੀ ਉਹ ਤਾਂ ਛੱਡ ਕੇ ਚਲਾ ਗਿਆ ਸਾਨੂੰ। ਫਿਰ ਉਹ ਤੋਂ ਬਾਅਦ
ਹੂੰ ਅਫਸੋਸ ਹੁੰਦਾ ਵੀ ਇੰਨੀ ਐਡੀ ਵੱਡੀ ਦੇਹ ਤੁਹਾਡੀ ਜਵਾਨ ਤੁਸੀਂ ਹੈਗੇ ਹੋ, ਫਿਰ ਵੀ ਆਪਣੇ ਪਰਿਵਾਰ ਦੇ ਕੰਮ ਨਹੀਂ ਆ ਰਹੇ, ਹਾਲਾਤ ਕਦੇ ਬਣਾ ਬਣਾ ਦਿੱਤੇ ਕਿਸਮਤ ਨੇ।
ਵੀਰੇ ਕਿਸਮਤ ਨੇ ਇਹੋ ਜਿਹੇ ਹਾਲਾਤ ਬਣਾ ਤੇ, ਮੈਂ ਕਦੇ ਕਿਸੇ ਤੋਂ ਰੁਪਈਏ ਦੀ ਮਦਦ ਨਹੀਂ ਲੈਤੀ ਸੀ। ਮੈਂ ਚਾਰ ਸਾਲ ਮੇਰੇ ਡੈਡੀ ਨੂੰ ਘਰੇ ਬਿਠਾ ਕੇ ਖਰਚਾ ਆਪ ਚਲਾ ਕੇ ਰੱਖਿਆ, ਸਾਰਾ ਕਿਰਾਇਆ, ਦਵਾਈਆਂ, ਸਾਰਾ ਕੁਝ ਵੀਰੇ ਮੈਂ ਚਲਾਇਆ, ਸੌਦਾ ਪੱਤਾ। ਮੈਂ ਕਦੇ ਕਿਸੇ ਤੋਂ ਰੁਪਈਆ ਨਹੀਂ ਮੰਗਿਆ।
ਅੱਜ ਹਾਲਾਤ ਇਹ ਹੋ ਗਏ ਕਿ ਹੱਥ ਲੱਗਣਾ ਪੈ ਰਿਹਾ, ਕਦੇ ਸੋਚਿਆ ਸੀ?
ਵੀਰੇ ਹੁਣ ਤਾਂ ਹਾਲਾਤ ਜਮੀ ਵੀਰੇ ਕਿਸਮਤ ਹਾਰ ਗਈ ਹੁਣ। ਮੈਂ ਤਾਂ ਮੇਰੇ ਮਾਂ ਨੂੰ ਕਿਹਾ ਵੀਰੇ ਹੁਣ ਵੀ ਆਪਣੀ ਨਾ ਤਾਂ ਸਰਕਾਰ ਮਦਦ ਕਰਦੀ ਹੈ, ਸਰਕਾਰ ਅੱਗੇ ਗੁਹਾਰ ਲਵਾ ਲਈ ਵੀਰੇ।
ਕੋਈ ਸਮਾਜ ਸੇਵੀ ਦੀ ਬਾਂਹ ਫੜੀ?
ਵੀਰੇ ਬਸ ਸਮਾਜ ਸੇਵੀ ਤੁਹਾਨੂੰ ਪਤਾ ਹੈਗਾ ਵੀ ਆਪਣੀ ਥੋੜੀ ਬਹੁਤੀ ਹੈਲਪ ਕਰ ਦਿੰਦੇ ਨੇ ਵੀਰੇ, ਉਹਦੇ ਨਾਲ ਘਰ ਨਹੀਂ ਚੱਲਦਾ।
ਹੂੰ
ਤੁਹਾਨੂੰ ਪਤਾ ਹੀ ਆ ਵੀਰੇ ਸੰਸਥਾ ਵਾਲੇ ਅਗਲਾ ਇੱਕ ਵਾਰ ਦੇ ਜਾਂਦਾ, ਮੁੜ ਕੇ ਆਉਂਦਾ ਨਹੀਂ ਹੈਗਾ।
ਮੁੜ ਕੇ ਆਉਂਦੇ ਨਹੀਂ?
ਵੀਡੀਓ ਕਰ ਦਿੰਦੇ ਨੇਗੇ ਵੀ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ ਹਰ ਮਹੀਨੇ, ਤੇ ਉਸ ਤੋਂ ਬਾਅਦ ਹੁੰਦੀ ਨਹੀਂ ਵੀਰੇ।
ਹੂੰ ਉਸ ਤੋਂ ਬਾਅਦ ਆਉਂਦੀ ਨਹੀਂ ਆਉਂਦੀ।
ਜਿਹੜਾ ਬੰਦਾ ਵੀਡੀਓ ਨਹੀਂ ਕਰਦਾ ਉਹ ਸਾਡੀ ਮਦਦ ਕਰੀ ਗਿਆ, ਚਾਹੇ ਉਹਨਾਂ ਨੇ ਦੋ ਮਹੀਨੇ ਕਰੀ ਚਾਹੇ ਇੱਕ ਮਹੀਨੇ ਕਰੀ, ਪਰ ਜਿਹੜੇ ਵੀਡੀਓ 'ਚ ਦਿਖਾ ਦਿੰਦੇ ਨੇ ਵੀ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ, ਮੁੜ ਕੇ ਆਉਂਦੇ ਨਹੀਂ।
ਤੁਹਾਡੀ ਅੱਖਾਂ ਨੂੰ ਕੀ ਹੋ ਗਿਆ?
ਵੀਰੇ ਅੱਖਾਂ ਦੀਆਂ ਜਿਹੜੀਆਂ ਨਾੜਾਂ ਨੇ ਖੂਨ ਵਾਲੀਆਂ ਵੀਰੇ ਉਹ ਖਤਮ ਹੋ ਗਈਆਂ, ਉਹਨਾਂ ਤੋਂ ਖੂਨ ਦਾ ਸਰਕਲ ਨਹੀਂ ਚੱਲਦਾ, ਖਤਮ ਨੇ ਉਹ ਛੋਟੇ ਹੁੰਦੇ ਤੋਂ ਵੀਰੇ। ਅਟੈਕ ਹੋਇਆ ਸੀ ਛੋਟੇ ਹੁੰਦੇ ਨੂੰ।
ਕੋਈ ਇਲਾਜ ਸੰਭਵ ਹੈਗਾ? ਡਾਕਟਰਾਂ ਵੱਲੋਂ ਭਰੋਸਾ ਜਤਾਇਆ ਗਿਆ ਵੀ ਆਪਰੇਸ਼ਨ ਨਾਲ ਤੁਹਾਡੀ ਸਮੱਸਿਆ ਹੱਲ ਹੋ ਜੂਗੀ ਅੱਖਾਂ ਦੀ ਜਾਂ ਕੋਈ
ਨਾ ਵੀਰੇ, ਕਹਿੰਦੇ ਨਾ ਆਪਰੇਸ਼ਨ ਹੋਵੇ, ਨਾ ਲੈਂਜ ਪੈਣ, ਨਾ ਐਨਕ ਲੱਗੇ, ਨਾ ਅੱਖਾਂ ਬਦਲੀਆਂ ਜਾਣ ਵੀਰੇ। ਆ ਪਈਆਂ ਨੇ ਰਿਪੋਰਟਾਂ ਵੀਰੇ ਉਰੇ।
ਬਹੁਤ ਭਟਕ ਕੇ ਭਟਕ ਕੇ ਦੇਖ ਲਿਆ, ਹਸਪਤਾਲਾਂ ਦੇ ਗੇੜੇ ਕੱਢ ਕੇ ਦੇਖ ਲਿਆ।
ਵੀਰੇ ਬਹੁਤ ਮੇਰੇ ਡੈਡੀ ਲੈ ਕੇ ਫਿਰਿਆ ਸਾਨੂੰ, ਬਹੁਤ ਲੈ ਕੇ ਫਿਰਿਆ ਹੈਗਾ ਇਲਾਜ ਪਿੱਛੇ, ਕੋਈ ਹੱਲ ਨਹੀਂ ਹੋਇਆ, ਕੋਈ ਹੱਲ ਨਹੀਂ ਹੋਇਆ ਵੀਰੇ। ਹੁਣ ਤਾਂ ਬਸ ਐਂਡ ਹੋਇਆ ਪਿਆ ਹੈਗਾ
ਤੁਸੀਂ ਕੋਈ ਆਪਣਾ ਅਹ, ਸਾਡੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਆਪਣਾ ਨੰਬਰ ਸਾਂਝਾ ਕਰ ਦਿਓ, ਜੇਕਰ ਕੋਈ ਦਾਨੀ ਸੱਜਣ ਤੁਹਾਡੀ ਮਦਦ ਕਰਨਾ ਚਾਹੁੰਦਾ।
ਵੀਰੇ। ਆਪਣਾ ਐਡਰੈਸ ਹੈਗਾ ਬਸ ਸੰਗਰੂਰ ਰਹਿੰਦੇ ਉਪਲੀ ਰੋਡ ਤੇ, ਤੇ ਵੀਰੇ ਨੰਬਰ ਹੈਗਾ ਗਾ ਨੜਿਨਵੇਂ ਅਠਾਸੀ ਚੌਂਹਠ ਪੈਂਹਠ ਬਿਆਸੀ, ਨੜਿਨਵੇਂ ਅੱਠ ਸੌ ਛਿਆਸੀ ਛਿਆਲੀ ਪੰਜ ਸੌ ਬਿਆਸੀ ਵੀਰੇ ਆਹ ਨੰਬਰ ਹੈ ਜੀ। ਤੇ ਵਿਚਾਰੀ ਨੂੰ ਮੈਂ ਇਹਨੂੰ ਕਿੱਥੇ ਲੈ ਕੇ ਜਾਵਾਂ ਵੀਰੇ, ਮੇਰੀ ਭੈਣ ਨੂੰ ਵਿਚਾਰੀ ਨੂੰ ਨਾ ਸੁਣਦਾ ਨਾ ਬੋਲਦੀ ਹੈ। ਇਹਨੂੰ ਕਿਵੇਂ ਦੱਸਾਂ ਵੀ ਮੈਂ ਤੁਹਾਡੇ ਲਈ ਕੁਝ ਨਹੀਂ ਕਮਾ ਸਕਦਾ, ਕਿਵੇਂ ਦੱਸਾਂ ਵੀਰੇ ਮੈਂ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ ਵੀਰੇ। ਵੀਰੇ ਮੈਨੂੰ ਇੰਨੇ ਤਾਨੇ ਮਿਹਣੇ ਵੱਜ ਗਏ, ਪਰਦੇਸੀ ਜਿਹੜੇ ਆਏ ਹੋਏ ਨੇ ਉਰੇ, ਅਗਲਾ ਕਹਿੰਦਾ ਵੀ ਭਈਆਂ ਤੱਕ ਨੇ ਵੀਰੇ ਮੈਨੂੰ ਤਾਨੇ ਮਿਹਣੇ ਮਾਰਦੇ ਵੀ ਤੂੰ ਕੁਝ ਨਹੀਂ ਕਰ ਸਕਦਾ। ਅਗਲਾ ਮੇਰੇ ਦੇਖਣ ਵਾਲਾ ਕਹਿੰਦਾ ਐਡਾ ਸਰੀਰ ਆ, ਜਦੋਂ ਵੀਰੇ ਅਗਲੇ ਨੂੰ ਪਤਾ ਲੱਗਦਾ ਫੇਰ ਅਗਲਾ ਕਹਿੰਦਾ ਵੀ ਬਾਕੀ ਤੂੰ ਤਾਂ ਲੱਤ ਬਾਂਹ ਵੱਡੀ ਹੋਵੇ ਵੀਰੇ, ਬੰਦੇ ਨੂੰ ਪਤਾ ਲੱਗ ਜਾਂਦਾ ਵੀ ਹੈਂਡੀਕੈਪਟ ਆ, ਮੈਨੂੰ ਅਗਲਾ ਕਹਿੰਦਾ ਨਹੀਂ ਵੀਰੇ। ਵੀਰੇ ਛੋਟੇ ਹੁੰਦੇ ਤੋਂ ਦੋ ਵਾਰ ਮੇਰੀ ਲੱਤ ਟੁੱਟੀ ਹੈ, ਆ ਦੋਨੇ ਗੁੱਟ ਟੁੱਟੇ ਹੋਏ ਨੇ, ਉਦੋਂ ਬਾਅਦ ਫੇਰ ਹੱਥ ਟੁੱਟਿਆ ਵੀਰੇ। ਜੇ ਮੈਨੂੰ ਦਿਖਦਾ ਹੁੰਦਾ ਤਾਂ ਕਿਉਂ ਮੇਰੇ ਮੇਰੇ ਮੈਂ ਇੰਨੇ ਵਾਰ ਫੱਟੜ ਹੁੰਦਾ।
ਵੀਰੇ ਆਹ ਮੇਰੇ ਗੋਡਿਆਂ ਤੋਂ ਮੈਂ ਕੋਈ ਭਾਰੀ ਚੀਜ਼ ਨਹੀਂ ਚੱਕ ਸਕਦਾ ਹੈਗਾ, ਦੋਨੇ ਗੁੱਟ ਵਿੰਗੇ ਜੁੜੇ ਹੋਏ ਨੇ ਨਾਲੇ।
ਮਦਦ ਦੀ ਗੁਹਾਰ ਲਗਾ ਰਹੇ ਹੋ?
ਵੀਰੇ ਮੈਂ ਮਦਦ ਦੀ ਗੁਹਾਰ ਲਾ ਰਿਹਾ ਹੈਗਾ ਵੀਰੇ, ਨਹੀਂ ਸਾਡੇ ਇਹ ਹਾਲਾਤ ਹੋਏ ਪਏ ਨੇ ਵੀਰੇ, ਨਹੀਂ ਸਪਰੇਅ ਚਾਹੇ ਅੱਜ ਪੀ ਲਈਏ ਚਾਹੇ ਕੱਲ੍ਹ ਨੂੰ ਪੀ ਲਈਏ ਵੀਰੇ, ਸਾਡਾ ਕੋਈ ਹੱਲ ਨਿਕਲਿਆ ਹੋਵੇ, ਸਾਡਾ ਛੋਟਾ ਜਿਹਾ ਪਲਾਟ ਹੋਵੇ, ਸਾਡਾ ਆਪਦਾ ਕੋਈ ਘਰ ਬਣ ਜੇ ਤਾਂ ਮੇਰੀ ਮਾਂ ਨੂੰ ਕੋਈ ਹੌਸਲਾ ਹੋਊ ਨਾ ਮੈਨੂੰ ਹੋਊ। ਜਦੋਂ ਮੇਰੀ ਮਾਂ ਦਿਲ ਤੇ ਮਰ ਰਹੀ ਹੈ, ਮੈਂ ਉਹਦੇ ਉੱਤੇ ਮਰ ਰਿਹਾ ਵੀਰੇ।
ਇੱਕ ਵਾਰੀ ਕੰਟੈਕਟ ਆਪਦਾ ਕਰੋਗੇ ਫਿਰ ਵਾਪਸ ਫਿਰ।
ਕੰਟੈਕਟ ਨੰਬਰ ਵੀਰੇ ਨੜਿਨਵੇਂ ਅਠਾਸੀ ਚੌਂਹਠ ਪੈਂਹਠ ਬਿਆਸੀ, ਨੜਿਨਵੇਂ ਅੱਠ ਸੌ ਛਿਆਸੀ ਛਿਆਲੀ ਪੰਜ ਸੌ ਬਿਆਸੀ ਵੀਰੇ। ਵੀਰੇ।